ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੋ ਜਨ ਭਾਉ ਭਗਤ ਕਛ ਜਾਨੈ, ਤਾ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਭਗਤ ਕਬੀਰ ਜੀਆਂ ਦਾ ਛੇ ਸੌ ਬਾਨਵੇਂ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਪ੍ਰਭੂ ਨਾਲ ਮਿਲਾਪ ਦਾ ਵਸੀਲਾ ਪ੍ਰਭੂ ਦਾ ਸਿਮਰਨ ਹੀ ਹੈ। ਕਿਸੇ ਖਾਸ ਤੀਰਥ ਯਾਤਰਾ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ, ਜੋ ਜਨ ਜੋ ਮਨੁੱਖ ਭਾਉ ਭਗਤ ਕਛ ਜਾਣੈ, ਅਕਾਲ ਪੁਰਖ ਪਰਮਾਤਮਾ ਦੇ ਨਾਲ ਪ੍ਰੇਮ ਦੀ ਭਗਤੀ ਦਾ ਕੁਛ ਜਾਣਦਾ ਹੈ, ਤਾ ਕੋ ਅਚਰਜ ਕਾਹੋ, ਕਹਿੰਦੇ ਫਿਰ ਕੋਈ ਹੈਰਾਨ ਕਰਨ ਵਾਲੀ ਗੱਲ ਨਹੀਂ ਹੈ। ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਕਹਿੰਦੇ ਜਿਵੇਂ ਜਲ ਦੇ ਨਾਲ ਜਲ ਨੂੰ ਮਿਲਾਇਆ ਜਾਏ, ਉਹ ਇੱਕ ਦੂਜੇ ਤੋਂ ਵੱਖ ਨਹੀਂ ਕੀਤੇ ਜਾ ਸਕਦੇ, ਤਿਉ ਧੁਰ ਮਿਲੋ ਜਲਾਹੋ। ਸਤਿਗੁਰੂ ਫਰਮਾਨ ਕਰਦੇ ਹਨ, ਧੁਰ ਕਹਿੰਦੇ ਨੇ ਢਲ ਕੇ, ਨਰਮ ਹੋ ਕੇ, ਮਿਲਿਓ ਮਿਲ ਪਿਆ, ਜਲਾਹੋ ਜਲਾਹਾ ਭਗਤ ਕਬੀਰ ਜੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲ ਗਏ ਹਨ। ਭਾਵ ਆਪਾ ਭਾਵ ਗਵਾ ਕੇ। ਸਤਿਗੁਰੂ ਫਰਮਾਨ ਕਰਦੇ ਹਨ, ਜਿਵੇਂ ਪਾਣੀ ਪਾਣੀ ਵਿੱਚ ਮਿਲ ਕੇ ਮੁੜ ਵੱਖਰਾ ਨਹੀਂ ਹੋ ਸਕਦਾ, ਤਿਵੇਂ ਕਬੀਰ ਜੁਲਾਹਾ ਵੀ ਆਪਾ ਭਾਵ ਮਿਟਾ ਕੇ ਪਰਮਾਤਮਾ ਨਾਲ ਮਿਲ ਗਿਆ। ਇਸ ਵਿੱਚ ਕੋਈ ਅਨੋਖੀ ਗੱਲ ਨਹੀਂ ਹੈ। ਜੋ ਵੀ ਮਨੁੱਖ ਪ੍ਰਭੂ ਪ੍ਰੇਮ ਤੇ ਪ੍ਰਭੂ ਭਗਤੀ ਨਾਲ ਸਾਂਝ ਬਣਾਉਂਦਾ ਹੈ, ਉਸ ਦਾ ਪ੍ਰਭੂ ਨਾਲ ਇੱਕਮਿਕ ਹੋ ਜਾਣਾ ਕੋਈ ਵੱਡੀ ਗੱਲ ਨਹੀਂ ਹੈ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜੈ ਕਬੀਰਾ, ਰਮਈਐ ਕਹਾਂ ਨਿਹੋਰਾ। ਰਹਾਉ। ਹਰ ਕੇ ਲੋਕਾਂ, ਪਰਮਾਤਮਾ ਦੇ ਲੋਕ, ਉਹ ਲੋਕ ਮੈਨੂੰ ਆਖਦੇ ਹਨ, ਮੈਂ ਤੋ ਮਤ ਕਾ ਭੋਰਾ, ਕਿ ਮੈਂ ਕਮਲਾ ਹਾਂ। ਜੋ ਤਨ ਕਾਸੀ ਤਜੈ ਕਬੀਰਾ, ਕਹਿੰਦੇ ਜੋ ਇਨਸਾਨ ਕਾਂਸੀ ਦੇ ਵਿੱਚ ਸਰੀਰ ਛੱਡਦਾ ਹੈ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਉਹ ਸਵਰਗ ਨੂੰ ਜਾਂਦਾ ਹੈ, ਉਹ ਮੁਕਤ ਹੋ ਜਾਂਦਾ ਹੈ। ਰਮਈਐ ਕਹਾਂ ਨਿਹੋਰਾ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਹੇ ਕਬੀਰ, ਨਿਹੋਰਾ ਕਹਿੰਦੇ ਨੇ ਆਸਾਨ ਉਪਕਾਰ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਸੰਤ ਜਨੋ, ਲੋਕਾਂ ਦੇ ਭਾਣੇ ਮੈਂ ਮੱਤ ਦਾ ਹੀ ਕਮਲਾ ਹੀ ਸਹੀ। ਭਾਵ ਲੋਕ ਮੈਨੂੰ ਪਏ ਮੂਰਖ ਆਖਣ ਕਿ ਮੈਂ ਕਾਂਸ਼ੀ ਛੱਡ ਕੇ ਮਗਹਰ ਆ ਗਿਆ ਹਾਂ, ਪਰ ਹੇ ਕਬੀਰ, ਜੇ ਤੂੰ ਕਾਂਸੀ ਵਿੱਚ ਰਹਿੰਦਾ ਹੋਇਆ ਸਰੀਰ ਛੱਡੇ ਤੇ ਮੁਕਤੀ ਮਿਲ ਜਾਏ, ਤਾਂ ਪਰਮਾਤਮਾ ਦਾ ਇਸ ਵਿੱਚ ਕੀ ਉਪਕਾਰ ਸਮਝਿਆ ਜਾਏਗਾ? ਕਿਉਂਕਿ ਕਾਂਸੀ ਵਿੱਚ ਉਂਝ ਹੀ ਲੋਕਾਂ, ਇਹਨਾਂ ਲੋਕਾਂ ਦੇ ਖਿਆਲਾਂ ਅਨੁਸਾਰ ਮਰਨ ਲੱਗਿਆਂ ਮੁਕਤੀ ਮਿਲ ਜਾਂਦੀ ਹੈ, ਤਾਂ ਫਿਰ ਸਿਮਰਨ ਦਾ ਕੀ ਲਾਭ? ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਕਿਆ ਕਾਸੀ ਕਿਆ ਉਖਰ ਮਗਹਰ, ਰਾਮ ਹਿਰਦੈ ਜੋ ਹੋਈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਕਹਿਤ ਕਬੀਰ, ਕਹਿੰਦੇ ਹੇ ਕਬੀਰ, ਸੁਨੋ ਰੇ ਲੋਈ, ਹੇ ਸੁਣੋ ਲੋਕੋ, ਭਰਮ ਨਾ ਭੁੱਲੋ ਕੋਈ, ਕਹਿੰਦੇ ਇਸ ਭੁਲੇਖੇ ਵਿੱਚ ਨਾ ਰਹੋ। ਕਿਆ ਕਾਸੀ ਕਿਆ ਉਗਹਰ, ਉਖਰ ਕਹਿੰਦੇ ਨੇ ਕਲਰ, ਮਗਹਰ ਇੱਕ ਪਿੰਡ ਦਾ ਨਾਮ ਹੈ। ਇਸ ਇਹ ਪਿੰਡ ਯੂਪੀ ਦੇ ਜ਼ਿਲ੍ਹੇ ਬਸਤੀ ਵਿੱਚ ਹੈ। ਹਿੰਦੂ ਲੋਕਾਂ ਦਾ ਖਿਆਲ ਹੈ ਕਿ ਇਸ ਥਾਂ ਤੇ ਸ਼ਿਵ ਜੀ ਨੇ ਸ਼ਰਾਪ ਦਿੱਤਾ ਸੀ, ਇਸ ਵਾਸਤੇ ਇੱਥੇ ਮਰਿਆਂ ਦੀ ਮੁਕਤੀ ਨਹੀਂ ਮਿਲ ਸਕਦੀ। ਰਾਮ ਹਿਰਦੈ ਜੋ ਹੋਈ, ਕਹਿੰਦੇ ਅਗਰ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਹੈ। ਕਿਆ ਕਾਸੀ, ਕਹਿੰਦੇ ਫਿਰ ਕਿਆ ਉਹ ਕਾਸੀ ਦੀ ਧਰਤੀ, ਕਿਆ ਉਗਹਰ, ਕਿਆ ਉਖਰ ਮਗਹਰ।
ਸਤਿਗੁਰੂ ਫਰਮਾਨ ਕਰਦੇ ਹਨ, ਪਰ ਹੇ ਕਬੀਰ ਆਖਦਾ ਹੈ, ਹੇ ਲੋਕੋ ਸੁਣੋ, ਕੋਈ ਮਨੁੱਖ ਕਿਸੇ ਭੁਲੇਖੇ ਵਿੱਚ ਨਾ ਪੈ ਜਾਏ ਕਿ ਕਾਂਸੀ ਵਿੱਚ ਮੁਕਤੀ ਮਿਲਦੀ ਹੈ ਤੇ ਮਗਹਰ ਵਿੱਚ ਨਹੀਂ ਮਿਲਦੀ। ਜੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਹੋਵੇ ਤਾਂ ਕਾਂਸੀ ਕੀ ਤੇ ਕਲਰਾਠਾ ਮਗਹਰ ਕੀ, ਦੋਹੇ ਥਾਈਂ ਪ੍ਰਭੂ ਵਿੱਚ ਲੀਨ ਹੋ ਸਕੀਦਾ ਹੈ। ਇਸ ਸ਼ਬਦ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਗਰ ਪ੍ਰਭੂ ਦੇ ਨਾਲ ਪਿਆਰ ਹੈ, ਪ੍ਰਭੂ ਨਾਲ ਮਿਲਾਪ ਦਾ ਵਸੀਲਾ ਪ੍ਰਭੂ ਦਾ ਹੀ ਸਿਮਰਨ ਹੈ। ਕਿਸੇ ਖਾਸ ਤੀਰਥ ਯਾਤਰਾ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।